ਸੈਕੰਡ ਵਰਲਡ ਵਾਰ ਤੋਂ ਬਾਅਦ ਅਮਰੀਕਾ ਬਹੁਤ ਪਾਵਰਫੁਲ ਹੋ ਗਿਆ, ਕਿਉਂਕਿ ਸੈਕੰਡ ਵਰਲਡ ਵਾਰ ਦੇ ਵਿੱਚ ਜਿੱਥੇ ਯੂਰਪੀਅਨ ਤੇ ਏਸ਼ੀਅਨ ਕੰਟਰੀਜ਼ ਲੜ ਰਹੀਆਂ ਸੀ, ਉੱਥੇ ਅਮਰੀਕਾ ਉਹਨਾਂ ਨੂੰ ਹਥਿਆਰ ਸਪਲਾਈ ਕਰ ਰਿਹਾ ਸੀ। ਅਮਰੀਕਾ ਦੀਆਂ ਕੰਪਨੀਆਂ ਗਰੋ ਕਰ ਰਹੀਆਂ ਸੀ, ਇੰਪਲਾਇਮੈਂਟ ਜਨਰੇਟ ਹੋ ਰਹੀ ਸੀ ਉੱਥੇ। ਸੋ ਸੈਕੰਡ ਵਰਲਡ ਵਾਰ ਦੇ ਵਿੱਚ ਅਮਰੀਕਾ ਨੋਟ ਛਾਪ ਰਿਹਾ ਸੀ। ਅਮਰੀਕਾ ਦੀ ਐਂਟਰੀ ਇਸ ਵਰਲਡ ਵਾਰ ਦੇ ਵਿੱਚ ਬਹੁਤ ਲੇਟ ਹੁੰਦੀ ਆ। ਇਹਨਾਂ ਨੇ ਆਪਣੀ ਮਿਲਟਰੀ, ਆਪਣੀ ਟੈਕਨੋਲੋਜੀ ਨੂੰ ਬਹੁਤ ਉੱਚੇ ਲੈਵਲ ਦੇ ਉੱਤੇ ਲੈ ਗਏ ਔਰ ਜਾਪਾਨ ਦੇ ਉੱਤੇ ਇਹਨਾਂ ਨੇ ਐਟੋਮਿਕ ਬੰਬ ਸਿੱਟ ਕੇ ਸਿੱਧ ਕਰਤਾ ਕਿ ਅਸੀਂ ਮਿਲਟਰੀ ਪਾਵਰ ਦੇ ਵਿੱਚ ਦੁਨੀਆ ਦੇ ਵਿੱਚ ਸਭ ਤੋਂ ਅੱਗੇ ਆ। ਸੋ ਬ੍ਰਿਟੇਨ ਤੋਂ ਬਾਅਦ ਸੈਕੰਡ ਵਰਲਡ ਵਾਰ ਦੇ ਵਿੱਚ ਅਮਰੀਕਾ ਇੱਕ ਵਰਲਡ ਪਾਵਰ ਦੇ ਵਿੱਚ ਉੱਭਰਦਾ ਤੇ ਇਹਦੇ ਤੇ ਦੋ ਭਾਗਾਂ ਦੇ ਵਿੱਚ ਦੁਨੀਆ, ਵਰਲਡ ਜਿਹੜਾ ਬਾਈਪੋਲਰ ਹੋ ਜਾਂਦਾ। ਇੱਕ ਗਰੁੱਪ ਨੂੰ USSR, Soviet union lead ਕਰ ਰਿਹਾ ਸੀ ਤੇ ਦੂਸਰੇ ਨੂੰ ਜਿਹੜਾ USA lead ਕਰ ਰਿਹਾ ਸੀ, ਜਿਹਦੇ ਵਿੱਚ ਸਾਰੀਆਂ ਯੂਰਪੀਅਨ ਕੰਟਰੀ ਸੀਗੀਆਂ। 1945 ਦੇ ਵਿੱਚ ਯੂਨਾਈਟਿਡ ਨੇਸ਼ਨਸ ਦਾ ਜਿਹੜਾ ਗਠਨ ਹੁੰਦਾ ਤੇ ਉਹਦਾ ਹੈੱਡਕੁਆਟਰ ਵੀ ਨਿਊਯਾਰਕ ਦੇ ਵਿੱਚ ਸਥਾਪਿਤ ਕੀਤਾ ਜਾਂਦਾ, ਤਾਂ ਇਹ ਵੀ ਇੱਕ ਸਿੰਬੋਲਿਕਲੀ ਲੀਡਰਸ਼ਿਪ ਸ਼ੋਅ ਕਰਦਾ ਅਮਰੀਕਾ ਦੀ। 1949 ਦੇ ਵਿੱਚ ਨਾਟੋ ਦਾ ਗਠਨ ਹੁੰਦਾ ਤੇ ਨਾਟੋ ਦੇ ਸੰਗਠਨ ਦੀ, ਨਾਟੋ ਦੀ ਵੀ ਇੱਕ ਤਰ੍ਹਾਂ ਦੀ ਲੀਡਰਸ਼ਿਪ ਅਮਰੀਕਾ ਹੀ ਕਰਦਾ ਰਿਹਾ। ਇਸ ਤੋਂ ਬਾਅਦ USSR ਤੇ ਅਮਰੀਕਾ ਦੇ ਵਿੱਚ, USA ਦੇ ਵਿੱਚ ਕੋਲਡ ਵਾਰ ਸਟਾਰਟ ਹੁੰਦਾ। ਕੋਲਡ ਵਾਰ ਦੇ ਵਿੱਚ ਇਹ ਕੰਟਰੀਆਂ ਸਿੱਧੀਆਂ ਆਪਸ ਵਿੱਚ ਲੜਨ ਦੀ ਬਜਾਏ ਪ੍ਰੋਕਸੀ ਵਾਰ ਕਰਦੀਆਂ ਰਹੀਆਂ। ਜ਼ਿਆਦਾਤਰ ਇਹਨਾਂ ਦਾ ਵਾਰ ਅਫਗਾਨਿਸਤਾਨ, ਕੋਰੀਆ ਤੇ ਵੀਅਤਨਾਮ ਵਰਗੇ ਦੇਸ਼ਾਂ ਦੇ ਵਿੱਚ ਲੜੀਆਂ ਗਈਆਂ। ਹਥਿਆਰ ਬਣਾਉਣ ਦੀ ਇਹਨਾਂ ਕੰਟਰੀ ਦੇ ਵਿੱਚ ਰੇਸ ਚੱਲਦੀ ਰਹੀ, ਐਟੋਮਿਕ ਪਾਵਰ, ਐਟੋਮਿਕ ਬੰਬ ਬਣਾਉਣ ਦੀ ਰੇਸ ਚੱਲਦੀ ਰਹੀ। ਸਪੇਸ ਦੇ ਵਿੱਚ ਜਾਣ ਦੇ ਲਈ ਇਹ ਕੰਟਰੀਜ਼ ਜਿਹੜੀਆਂ ਸੀ ਆਪਸ ਵਿੱਚ ਮੁਕਾਬਲੇਬਾਜ਼ੀ ਦੇ ਵਿੱਚ ਪਈਆਂ ਰਹੀਆਂ। ਇਹਦਾ ਐਂਡ ਹੁੰਦਾ 1991 ਦੇ ਵਿੱਚ, ਜਦੋਂ ਸੋਵੀਅਤ ਯੂਨੀਅਨ ਟੁੱਟ ਜਾਂਦੀ ਆ। ਸੋਵੀਅਤ ਯੂਨੀਅਨ 1991 ਦੇ ਵਿੱਚ ਟੁੱਟਣ ਨਾਲ ਜਿਹੜਾ ਅਮਰੀਕਾ ਦੀ ਇੰਪੋਰਟੈਂਸ ਦੁਨੀਆ ਦੇ ਵਿੱਚ ਹੋਰ ਜ਼ਿਆਦਾ ਵੱਧ ਗਈ ਤੇ ਦੁਨੀਆ ਜਿਹੜੀ ਸੀ ਉਹ ਬਾਈਪੋਲਰ ਤੋਂ ਯੂਨੀਪੋਲਰ ਵੱਲ ਚਲੀ ਗਈ। ਮਤਲਬ ਸਾਰੇ ਦੇਸ਼ਾਂ ਦੀ ਜਿਹੜੀ ਡਿਪੈਂਡੈਂਸੀ ਸੀ ਉਹ ਅਮਰੀਕਾ ਦੇ ਉੱਤੇ ਹੋ ਗਈ, ਕਿਉਂਕਿ ਅਮਰੀਕਾ ਨੇ ਦੁਨੀਆ ਦੇ ਵਿੱਚ ਇਸ ਤਰ੍ਹਾਂ ਦਾ ਜਾਲ ਵਿਛਾਇਆ। ਉਹਨਾਂ ਦੇ ਮਿਲਟਰੀ ਜਿਹੜੇ ਬੇਸ ਨੇ ਉਹ ਦੁਨੀਆ ਦੇ ਵਿੱਚ ਫੈਲੇ ਹੋਏ ਆ, ਟੈਕਨੋਲੋਜੀ ਦੇ ਉੱਤੇ ਉਹਨਾਂ ਦਾ ਕਬਜ਼ਾ ਹੈਗਾ, ਇੰਟਰਨੈਟ ਦੇ ਉੱਤੇ ਉਹਨਾਂ ਦਾ ਕਬਜ਼ਾ ਹੈਗਾ। ਦੁਨੀਆ ਦੇ ਜਿਹੜੇ ਰਿਜ਼ਰਵ ਨੇ ਉਹ ਡਾਲਰ ਦੇ ਵਿੱਚ ਰੱਖੇ ਜਾਂਦੇ ਆ। International Monetary Fund, IMF, WTO, World Bank, ਤਾਂ ਉਹਦੇ ਕਰਕੇ ਉਹ ਆਪਣੀਆਂ ਮਨਮਾਨੀ ਜਿਹੜੀ ਆ ਉਹ ਕਰਦਾ, ਜੋ ਚਾਹੁੰਦਾ ਉਹ ਦੁਨੀਆ ਤੋਂ ਕਰਵਾਉਂਦਾ। ਕੱਚੇ ਤੇਲ ਦੀ ਜਿਹੜੀ ਸਪਲਾਈ ਦੇ ਬਿੱਲ ਨੇ ਉਹ ਡਾਲਰ ਦੇ ਵਿੱਚ ਹੁੰਦੇ ਆ, ਤਾਂ ਇੱਕ ਤਰ੍ਹਾਂ ਨਾਲ ਜਿਹੜੇ ਡਾਲਰ ਦੇ ਵਿੱਚ ਟ੍ਰੇਡ ਹੁੰਦਾ ਦੁਨੀਆ ਦੇ ਵਿੱਚ, ਉਹਦੇ ਨਾਲ ਜਿਹੜੀ ਅਮਰੀਕਾ ਦੀ ਇਕਨੋਮੀ ਆ, ਵਰਲਡ ਦੇ ਵਿੱਚ ਡਾਲਰ ਦੀ ਜਿਹੜੀ ਮਜ਼ਬੂਤੀ ਆ ਉਹ ਮੇਨਟੇਨ ਰਹਿੰਦੀ ਆ।